ਇਟਲੀ ਦੀ ਗੱਲ ਕਰਦੇ ਹਾਂ, ਬਹੁਤ ਵਾਰੀ ਨਾ ਵਰਕ ਵੀਜ਼ਾ ਦੇ ਨਾਂ ਤੇ ਠੱਗੀ ਬਹੁਤ ਜ਼ਿਆਦਾ ਹੁੰਦੀ ਹੈ। ਆਪਾਂ ਦੇਖਦੇ ਹਾਂ ਵੀ study visa ਇੱਕ ਅਲੱਗ ਮੈਟਰ ਹੈਗਾ ਜਾਂ ਟੂਰਿਸਟ ਵੀਜ਼ਾ, ਵਰਕ ਵੀਜ਼ਾ ਦੇ ਨਾਂ ਤੇ ਲੋਕ ਠੱਗੇ ਬਹੁਤ ਜਾਂਦੇ ਆ, ਕਈ ਵਾਰੀ ਪੈਸੇ ਫਸਾ ਲੈਂਦੇ ਆ। ਬਹੁਤ ਸਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ ਇਟਲੀ ਲਈ ਖਾਸ ਤੌਰ ਤੇ ਕਿ ਅਸੀਂ ਪੇਪਰ ਭਰੇ ਹੋਏ ਨੇ, ਉੱਧਰ ਸਾਡਾ ਰਿਸ਼ਤੇਦਾਰ ਹੈ, ਮਾਮੇ ਦਾ ਭੂਆ ਦਾ ਮੁੰਡਾ, ਉਹਨੇ ਪੇਪਰ ਭੇਜਣੇ ਨੇ। ਉਹ ਕੀ ਪ੍ਰੋਸੈਸ ਕੀ ਹੁੰਦਾ ਔਰ ਜਿਹੜਾ ਤੁਸੀਂ ਕਰਾਉਣਾ ਇਹ ਪ੍ਰੋਸੈਸ ਕੀ ਹੈਗਾ?
ਇਟਲੀ ਦੇ ਨੇ ਦੋ ਟਾਈਪ ਪੇਪਰ ਹੁੰਦੇ, ਨੌਂ ਮੰਥ ਵਾਲੇ ਤੇ ਵਨ ਈਅਰ ਵਾਲੇ, ਜਿਹਨੂੰ ਆਪਾਂ ਨੌ ਲਾਉਸ ਦਾ ਬੋਲਦੇ ਆ। ਇਹ ਪੇਪਰ ਉੱਥੋਂ ਗਵਰਨਮੈਂਟ ਤੋਂ ਉੱਪਰ ਦੁਬਾਰਾ ਨਿਕ- ਕੱਢਦੇ ਨੇ ਤੇ ਇਹ ਸਾਲ ਦੇ ਵਿੱਚ ਟਾਈਮ ਹੁੰਦਾ ਹੈ। ਇਸ ਟਾਈਮ ਵਨ ਈਅਰ ਦੇ ਜਿਹੜੇ ਪੇਪਰ ਹੈ ਉਹ ਨਿਕਲੇ ਨੇ, ਪਰ ਦਿੱਕਤ ਇਹੀ ਆਉਂਦੀ ਕਿ ਪੇਪਰ ਤਾਂ ਬੱਚਾ ਕਢਵਾ ਲੂਗਾ, ਉਹਦਾ ਮਾਸੀ ਦਾ ਮੁੰਡਾ, ਚਾਚਾ, ਕੋਈ ਵੀ ਉੱਥੇ ਰਿਲੇਟਿਵ ਹੈਗਾ, ਉਹਨੇ ਉਹਦੇ ਪੇਪਰ ਤਾਂ ਕਢਾਤੇ, ਪਰ ਅਪਾਇੰਟਮੈਂਟ ਕਿੱਥੇ ਲਊਗਾ, ਅੰਬੈਸੀ ਫਾਈਲ ਕਿਵੇਂ ਲਾਊਗਾ? ਕਿਉਂਕਿ ਸ਼ੈਨਗਨ ਦੀ ਅਪਾਇੰਟਮੈਂਟ ਲੈਣਾ ਹੀ ਸਭ ਤੋਂ ਵੱਡਾ ਚੈਲੰਜ ਹੈ। ਦੋ ਦੋ ਤਿੰਨ ਤਿੰਨ ਲੱਖ ਰੁਪਇਆ ਇਸੇ ਚੀਜ਼ ਦੇ ਉੱਪਰ ਬੱਚਾ ਖਰਾਬ ਕਰਦਾ ਕਿ ਅਪਾਇੰਟਮੈਂਟ ਮਿਲਦੀ। ਹਾਲਾਂਕਿ ਸਾਡੇ ਕੋਲ ਕਿੰਨੇ ਕੇਸ ਇਹੋ ਜਿਹੇ ਆਉਂਦੇ ਨੇ ਕਿ ਬੱਚੇ ਦੇ ਪੇਪਰ ਆ ਗਏ, ਬੱਚੇ ਦੇ ਪੇਪਰ ਐਕਸਪਾਇਰ ਹੋ ਗਏ ਕਿਉਂਕਿ ਉਹਨੂੰ ਅਪਾਇੰਟਮੈਂਟ ਨਹੀਂ ਮਿਲੀ। ਅਪਾਇੰਟਮੈਂਟ ਦੇ ਪੈਸੇ ਖਰਾਬ ਹੋਏ, ਉਹਦੇ ਪੇਪਰ ਦੇ ਕ- ਪੈਸੇ ਖਰਾਬ ਹੋਏ, ਸਾਲ ਵੇਸਟ ਹੋਇਆ। ਬ- ਤੇ ਜਦੋਂ ਏਜੰਟ ਨਾਲ ਗੱਲ ਕੀਤੀ ਜੀ ਮੇਰੇ ਪੇਪਰ ਦੇ ਪੈਸੇ, ਉਹ ਤਾਂ ਕਹਿੰਦਾ ਜੀ ਮੈਂ ਪੇ- ਅਹ ਤੁਹਾਡੇ ਪੇਪਰ ਇਸ਼ੂ ਕਰਵਾ ਚੁੱਕਿਆ, ਤੁਹਾਡੀ ਅਪਾਇੰਟਮੈਂਟ ਨਹੀਂ ਮਿਲੀ, ਉਹਦੇ ਚ ਸਾਡਾ ਕੀ ਕਸੂਰ ਹੈ? That's why ਇਹਦੇ ਵਿੱਚ ਤੁਸੀਂ ਇੱਕ ਪਰਸੈਂਟ ਦੀ ਵਰੀ ਨਹੀਂ ਕਰਨੀ। ਤੁਹਾਡੇ ਕੋਲ ਅਸੀਂ ਸਿੰਗਲ ਪੈਨੀ ਨਹੀਂ ਲਵਾਂਗੇ। ਜਦੋਂ ਤੁਹਾਡਾ ਵੀਜ਼ਾ ਆ ਗਿਆ, ਪੇਪਰ ਦੇ ਪੈਸੇ ਅਸੀਂ ਪੇ ਕਰਨੇ ਹੈ, ਅਪਾਇੰਟਮੈਂਟ ਅਸੀਂ ਪੇ ਕਰਨੀ ਹੈ, ਐਮਬੈਸੀ ਅਸੀਂ ਪੇ ਕਰਨੀ ਹੈ। ਜਦੋਂ ਤੁਹਾਡਾ ਵੀਜ਼ਾ ਆਊਗਾ ਉਸ ਤੋਂ ਬਾਅਦ ਤੁਹਾਡੇ ਕੋਲ ਪੈਸਾ ਲਿੱਤਾ ਜਾਊਗਾ, ਪਹਿਲਾਂ ਇੱਕ ਰੁਪਈਆ ਨਹੀਂ ਲਿੱਤਾ ਜਾਊਗਾ। ਸ਼ਿਕਾਰ ਕਾਫੀ ਚੀਜ਼ਾਂ, ਬਸ ਇਹੀ ਗੱਲ ਹੈ ਨਾ, ਜਦੋਂ ਗੱਲ ਚੱਲ ਜਾਂਦੀ ਕਿ ਪਹਿਲਾਂ ਪੈਸੇ ਦਿਓ, ਪਹਿਲਾਂ ਪੈਸੇ ਦਾ ਮਤਲਬ ਇਹ ਹੁੰਦਾ ਕਿ ਅੱਗੇ ਕੰਮ ਨਹੀਂ ਹੋਣਾ। ਪਹਿਲਾਂ ਪੈਸੇ ਦੇ ਕੇ ਬੱਚੇ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਹਾਲਾਂਕਿ ਇੱਕ ਹੋਰ ਗੁੰਮਰਾਹ ਬਹੁਤ ਚੀਜ਼ ਚੱਲਦੀ ਹੈ ਕਿ ਜਦੋਂ ਆਪਾਂ ਗੱਲ ਕਰਦੇ ਨਾ ਵੀ ਪੈਸੇ ਤੁਹਾਡੀ ਸੈਲਰੀ ਦੇ ਵਿੱਚੋਂ ਕਟਾ ਦਿੱਤੇ ਜਾਣਗੇ, ਸਭ ਤੋਂ ਵੱਡੀ ਸਭ ਤੋਂ ਵੱਡੀ ਠੱਗੀ ਇਸ ਟਾਈਮ ਇਹ ਚੀਜ਼ ਚੱਲ ਰਹੀ ਹੈ ਕਿ ਜਦੋਂ ਆਪਾਂ ਐਡ ਦੇਖਦੇ ਹਾਂ ਕਿ ਜਿਹੜੀ ਚੀਜ਼ ਦੋ, ਚਾਰ, ਪੰਜ, ਦਸ, ਪੰਦਰਾਂ ਲੱਖ ਰੁਪਏ ਦੀ ਚੀਜ਼ ਹੈ, ਉਹ ਤੁਹਾਨੂੰ ਕਹਿੰਦਾ ਜੀ ਤੁਹਾਡਾ ਦੋ ਚਾਰ ਲੱਖ ਰੁਪਏ ਲੱਗੂਗਾ ਜੀ, ਤੁਸੀਂ ਆਪਣੀ ਸੈਲਰੀ ਹੈ ਉਹ ਜਿਹੜੇ ਪੈਸੇ ਨੇ ਉਹ ਤੁਸੀਂ ਆਪਣੀ ਸੈਲਰੀ ਦੇ ਵਿੱਚ ਕਟਾ ਸਕਦੇ ਹੋ। ਇਹ ਚੀਜ਼ਾਂ ਦੇ ਵਿੱਚ ਕਦੀ ਵੀ ਨਾ ਫਸਿਆ ਜਾਏ। ਜਿਹੜਾ ਕੰਮ ਤੁਹਾਡਾ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੀ ਗੱਲ ਹੋਊਗੀ, ਉੱਥੇ ਹੀ ਅਪਲਾਈ ਕਰੋ, ਅਦਰਵਾਈਜ਼ ਅਪਲਾਈ ਨਾ ਕਰੋ।
ਹੂੰ ਤੇ ਇਸ ਦਾ ਭਾਜੀ ਕਿੰਨੇ- ਕਿਵੇਂ ਅ, ਖਰਚਾ ਕੀ ਹੈ, ਪ੍ਰੋਸੈਸਿੰਗ ਟਾਈਮ ਕੀ ਹੈ? ਔਰ ਸਭ ਤੋਂ ਵੱਡੀ ਗੱਲ, ਬਹੁਤ ਸਾਰੀਆਂ ਸਾਨੂੰ ਵੀ ਕਈ ਵਾਰੀ ਕਾਲਸ ਆ ਜਾਂਦੀਆਂ ਵੀ ਐਮਬੈਸੀ ਟਾਈਮ, ਜਿਵੇਂ ਯੂ ਐਸ ਏ ਦਾ ਵੀ ਟਾਈਮ ਚਲੋ ਫਿਰ ਵੀ ਮਿਲ ਜਾਂਦਾ ਇੰਟਰਵਿਊਜ਼ ਦਾ, ਪਰ ਇੱਧਰ ਕਹਿੰਦੇ ਯੂਰਪ, ਇਹ ਤਾਂ ਇਟਲੀ ਵਗੈਰਾ ਦਾ ਟਾਈਮ ਨਹੀਂ ਜਿਹੜਾ ਮਿਲਦਾ। ਇਸ ਦੇ ਲਈ ਕੀ ਪ੍ਰੋਸੈਸ ਹੈਗਾ, ਕਿੰਨੇ ਕੁ ਟਾਈਮ ਦੇ ਵਿੱਚ ਇਹ ਪੂਰਾ ਹੋ ਜਾਂਦਾ ਕੰਪਲੀਟ ਸਾਰਾ?
ਦੇਖੋ ਜੀ, ਟਾਈਮ ਦੀ ਆਪਾਂ ਗੱਲ ਕਰ ਰਹੇ ਹਾਂ, ਚਾਲੀ ਤੋਂ ਪੰਤਾਲੀ ਦਿਨ ਦਾ ਜਿਹੜਾ ਟਾਈਮ ਹੈ ਉਹ ਪੇਪਰ ਇਸ਼ੂ ਹੋਣ ਦਾ ਹੈ। ਪੇਪਰ ਇਸ਼ੂ ਹੋਣਗੇ, ਉਸ ਤੋਂ ਬਾਅਦ ਇੱਕ ਪੰਦਰਾਂ ਤੋਂ ਲੈ ਕੇ ਪੱਚੀ ਦਿਨ ਦਾ ਟਾਈਮ ਹੈ ਵੀਜ਼ੇ ਪ੍ਰੋਸੈਸ ਦਾ। ਮਤਲਬ ਜੇ ਤੁਸੀਂ ਆਪਣਾ ਅਪਲਾਈ ਕੀਤਾ ਹੈ, ਤੁਸੀਂ ਦੋ ਤੋਂ ਤਿੰਨ ਮਹੀਨੇ ਲਗਾ ਕੇ ਚੱਲੋਗੇ, ਤੁਹਾਡਾ ਟਾਈਮ ਟੋਟਲ ਲੱਗੂਗਾ ਦੋ ਤੋਂ ਤਿੰਨ ਮਹੀਨੇ ਦਾ। ਦੋ ਤੋਂ ਤਿੰਨ ਮਹੀਨੇ ਦੇ ਵਿੱਚ ਤੁਹਾਡਾ ਵੀਜ਼ਾ ਆ ਜਾਊਗਾ।
ਬਿਲਕੁਲ, ਇਟਲੀ ਦੀ ਆਪਾਂ ਗੱਲ ਕਰ ਰਹੇ ਹਾਂ। ਜੇਕਰ ਸਾਡਾ ਕੋਈ ਦਰਸ਼ਕ ਸ਼ੋਅ ਦੇਖ ਰਿਹਾ ਹੈ, ਕੋਈ ਇਟਲੀ ਜਾਣਾ ਚਾਹੁੰਦਾ ਹੈ ਜਾਂ ਹੋਰ ਵੀ ਕਿਸੇ ਮੁਲਕ ਦੇ ਵਿੱਚ, ਯੂਰਪ ਦੇ ਵਿੱਚ ਤੁਸੀਂ ਜਾਣਾ ਹੈ, ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰਕੇ ਜਾਂ WhatsApp ਤੇ ਡਾਕੂਮੈਂਟ ਸੈਂਡ ਕਰਕੇ ਆਪਣੀ ਅਸੈਸਮੈਂਟ ਹੈ ਜਿਹੜੀ ਤੁਸੀਂ ਕਰਾ ਸਕਦੇ ਹੋ ਕਿ ਇਟਲੀ ਵਰਕ ਵੀਜ਼ਾ, ਬਹੁਤ ਸਾਰੀਆਂ ਪ੍ਰੋਬਲਮਸ ਵੀ ਸਟੂਡੈਂਟ ਨੂੰ ਆਉਂਦੀਆਂ, ਕਿਸੇ ਨੇ ਪੇਪਰ ਭਰੇ ਹੋਏ ਆ, ਕਿਸੇ ਨੂੰ ਅਪਾਇੰਟਮੈਂਟ ਨਹੀਂ ਮਿਲ ਰਹੀਆਂ, ਤਾਂ ਹਰ ਤਰ੍ਹਾਂ ਦੀ ਪ੍ਰੋਬਲਮ ਦਾ ਸੋਲੂਸ਼ਨ ਤੁਹਾਨੂੰ ਏਵੀਐਮ ਗਲੋਬਲ ਵੱਲੋਂ ਦਿੱਤਾ ਜਾਊਗਾ। ਹਾਂਜੀ, ਕੁਝ ਕਹਿ ਰਹੇ ਭਾਈ?
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਤੁਹਾਡਾ ਚੈਨਲ ਤੇ ਦੇਖ ਰਿਹਾ ਸੀ ਜੀ।
ਹਾਂਜੀ।
ਹਾਂਜੀ ਸਰ, ਇੱਕ ਹਰਪ੍ਰੀਤ ਸਿੰਘ ਬੋਲ ਰਿਹਾ ਜੀ ਮੈਂ।
ਹਾਂਜੀ ਹਰਪ੍ਰੀਤ ਜੀ।
ਸਰ, ਮੈਂ ਨਾ ਇੱਕ ਬੰਦਾ ਹੈ, ਉਹਦਾ ਨਾਮ ਹੈ ਮਨਪ੍ਰੀਤ ਸ਼ੇਰਗਿੱਲ, ਇਟਲੀ 'ਚ ਰਹਿੰਦਾ।
ਓਕੇ ਜੀ, ਓਕੇ ਜੀ।
ਤੇ ਸਰ, ਮੇਰਾ ਇੱਕ ਸਾਲ ਪਹਿਲਾਂ ਮੈਨੂੰ ਕਿਹਾ ਸੀ ਮੈਂ ਤੇਰੇ ਪੇਪਰ ਭਰਾਂਗਾ।
ਓਕੇ।
ਤੇ ਸਰ, ਅੱਜ ਕੱਲ ਤੁਸੀਂ ਇੱਕ ਗੱਲ ਜ਼ਰੂਰ ਚੈਨਲ ਤੇ ਬੋਲਿਓ ਕਿ ਲੋਕ ਜਿਹੜੇ ਆ ਐਡਵਾਂਸ ਲੈ ਕੇ ਬਾਹਰ ਬੈਠੇ ਨੂਲੇ ਉੱਤੇ ਦੇ ਪੈਸੇ ਤੇ ਲੋਕਾਂ ਦੇ ਪੈਸੇ ਨਹੀਂ ਮੋੜਦੇ।
ਦੇਖੋ ਜਨਾਬ, ਜਿਹੜਾ ਤੁਸੀਂ ਪੈਸੇ ਪੇ ਕੀਤੇ ਨੇ, ਤੁਹਾਡੀ ਗਲਤੀ ਹੈ। ਜਦੋਂ ਤੁਹਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਪਹਿਲਾਂ ਪੈਸੇ ਦੇ ਦਿਓ, ਤੁਸੀਂ ਪੈਸੇ ਫਸਾਣੀ ਹੈ, ਤੁਹਾਡੀ ਤੁਹਾਡਾ ਫਾਲਟ ਹੈ।
ਹਾਂਜੀ ਸਰ।
ਤੁਸੀਂ ਕਿਸੇ ਨੂੰ ਪੈਸੇ ਪੇ ਕੀਤੇ ਨੇ, ਹੁਣ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਪੈਸੇ ਵਾਪਸ ਦੇ ਰਹੇ, it's your own responsibility. ਹਾਂ, ਸਾਡਾ ਇਹ ਹੈ ਕਿ ਅਸੀਂ ਪਹਿਲਾਂ ਪੈਸੇ ਲੈਂਦੇ।
ਸਰ, ਉਹ ਉਹਨੇ ਕਿਹਾ ਸੀ ਵੀ ਮੈਨੂੰ ਪੈਸੇ ਪਾ ਦਿਓ, ਤੇ ਗਿਆ ਤੇ ਡਾਕੂਮੈਂਟ ਜਾਲੀ ਬਣਾ ਕੇ ਭੇਜਣ ਦਾ ਇਹਨੇ ਸਾਰੇ ਨੂਲਾ ਉਸਦਾ ਤੇ ਪੈਸੇ ਲੈ ਕੇ ਨੇ ਨੂਲੇ ਉੱਤੇ ਦੇ, ਤੇ ਬਾਅਦ ਚ ਅਪਾਇੰਟਮੈਂਟ ਨਹੀਂ ਮਿਲਦੀ। ਤੇ ਤੁਸੀਂ ਜੋ ਕੰਮ ਕਰ ਰਹੇ ਹੋ ਸਰ, ਮੈਂ ਤੁਹਾਡੇ ਕੰਮ ਨੂੰ ਰਿਸਪੈਕਟ ਕਰਦਾ, ਤੁਸੀਂ ਬਹੁਤ ਹੀ ਵਧੀਆ ਕੰਮ ਕਰ ਰਹੇ ਹੋ। ਤੇ ਜੋ ਤੁਸੀਂ ਇਹ ਨਿਊਜ਼ ਦੇ ਰਹੇ ਹੋ, ਮੈਂ ਕਹਿੰਦਾ ਕਿ ਵੱਧ ਤੋਂ ਵੱਧ ਇਹਨੂੰ ਹੋਰ ਫੈਲਾਓ, ਕਿਉਂਕਿ ਜੋ ਇਹ ਹੋ ਰਿਹਾ ਬਹੁਤ ਗਲਤ ਹੋ ਰਿਹਾ। ਇਟਲੀ ਦੇ ਨਾਂ ਤੇ ਬਹੁਤ ਫਰੋਡ ਹੋ ਰਿਹਾ, ਜਿੱਦਾਂ ਕਿ ਲੋਕਾਂ ਦੀਆਂ ਰਿਫਿਊਜ਼ਲ ਆਈਆਂ ਨੇ ਤੇ ਉਹਦੇ ਵਿੱਚ ਹੁਣ ਏਜੰਟ ਜਿਹੜੇ ਨੇ ਉਹ ਕਹਿੰਦੇ ਨੇ ਅਸੀਂ ਕੀ ਕਰੀਏ ਜੀ, ਤੁਹਾਡੀ ਰਿਫਿਊਜ਼ਲ ਆ ਗਈ ਹੈ ਜੀ। ਤੇ ਹੁਣ ਜਿਹੜਾ ਗਰੀਬ ਨੇ ਨੌ ਲੱਖ ਕਿਸੇ ਨੇ ਗਹਿਣੇ ਪਾ ਕੇ ਪੈਲੀ ਦਿੱਤਾ, ਕਿਸੇ ਨੇ ਕਰਜ਼ਾ ਚੁੱਕਿਆ, ਉਹ ਵਿਚਾਰੇ ਕਿੱਥੋਂ ਪੈਸੇ ਦੇਣ?
ਦੇਖੋ ਜੀ, ਫਿਰ ਜੇ ਤੁਸੀਂ ਪੈਸੇ ਫਿਰ ਦਿੱਤੇ ਕਿਉਂ, ਜਦੋਂ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਆਫਟਰ ਵੀਜ਼ਾ ਵਾਲਾ ਅਵੇਲੇਬਲ ਹੈਗਾ, ਤੁਸੀਂ ਫਿਰ ਪੈਸੇ ਦੇ ਰਹੇ ਹੋ ਪਹਿਲਾਂ।
ਸਰ, ਉਹ ਏਜੰਟਾਂ ਨੇ ਕਿਹਾ ਜੀ ਇਹ ਤੁਸੀਂ ਪੈਸੇ ਪਾ ਦਿਓ ਇਹਨਾਂ ਦੀ, ਹੁਣ ਅਪਾਇੰਟਮੈਂਟ ਦੇ ਦਾਂਗੇ। ਹੁਣ ਅਪਾਇੰਟਮੈਂਟ ਮਿਲ ਨਹੀਂ ਰਹੀ, ਪੇਪਰ ਐਕਸਪਾਇਰ ਹੋ ਗਏ ਨੇ, ਤੇ ਹੁਣ ਅਸੀਂ ਕੀ ਕਰੀਏ?
ਜੀ ਨਹੀਂ, ਤੁਸੀਂ ਸਾਡੇ ਕੋਲ ਸਰ, ਤੁਸੀਂ ਸਾਨੂੰ ਫਾਈਲ ਭੇਜੋ, ਅਸੀਂ ਤੁਹਾਡਾ ਕਰਵਾ ਕੇ ਦੇਵਾਂਗੇ। ਤੁਹਾਡੇ ਕੋਲ ਪੈਸੇ ਜਿਸ ਦਿਨ ਤੁਹਾਡਾ ਤੁਹਾਡਾ ਵੀਜ਼ਾ ਆ ਜਾਊਗਾ, ਉਸ ਤੋਂ ਬਾਅਦ ਵੀਜ਼ਾ ਤੁਹਾਡੇ ਕੋਲ ਪੈਸੇ ਦਿੱਤਾ ਜਾਊਗਾ, ਉਸ ਤੋਂ ਪਹਿਲਾਂ ਤੁਹਾਡਾ ਇੱਕ ਰੁਪਇਆ ਲਿੱਤਾ ਜਾਊਗਾ।
ਹਾਂਜੀ ਸਰ। ਮੈਂ ਕਿਹਾ ਸਰ ਬਿਲਕੁਲ, thank you ਜੀ, ਅਸੀਂ ਤੁਹਾਡੇ ਕੋਲ ਜ਼ਰੂਰ ਪਹੁੰਚਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਓਕੇ ਜੀ, ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਆ ਜਾਓ, ਤੁਹਾਡੇ ਕੋਲ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਹੀ ਲਿੱਤੇ ਜਾਣਗੇ। ਹਾਂਜੀ ਪਰਮਿੰਦਰ ਜੀ, ਦੇਖਿਆ ਇਹ ਬਹੁਤ ਚੀਜ਼ਾਂ ਚੱਲ ਰਹੀ ਹੈ।
ਹਾਂਜੀ, ਧੰਨਵਾਦ। ਮੈਂ ਕਿਹਾ ਕਾਲਰ ਦਾ ਇਹ ਆਪ ਵੀ ਸਗੋਂ ਇਸ ਦੇ ਨਾਲ ਵੀ ਅਵੇਅਰ ਹੋਣਗੇ। ਕਈ ਵਾਰੀ ਅਸੀਂ ਕੋਈ ਗੱਲ ਬੋਲਦੇ ਆ ਜਾਂ ਤੁਸੀਂ ਬੋਲਦੇ ਆ ਤਾਂ ਕਈ ਵਾਰੀ ਦਰਸ਼ਕਾਂ ਨੂੰ ਲੱਗਦਾ ਵੀ ਸ਼ਾਇਦ ਪਲੈਨਡ ਹੋਵੇ, ਇਸ ਤਰ੍ਹਾਂ ਦੇ ਨਾਲ ਕਰ ਰਹੇ ਨੇ, ਪਰ ਜੇ ਕੋਈ ਕਾਲਰ ਇਸ ਤਰ੍ਹਾਂ, ਮੈਨੂੰ ਲੱਗਦਾ ਇਟਲੀ ਦੇ ਕਾਫੀ ਇਹਨਾਂ ਨੂੰ ਨੌਲੇਜ ਹੋਊਗੀ ਜਿਹੜੇ ਕਾਲ ਕਰ ਰਹੇ ਸੀਗੇ। ਤੇ ਕਈ ਵਾਰੀ ਸਾਨੂੰ ਵੀ ਇਸ ਤਰ੍ਹਾਂ ਦੀਆਂ ਕਾਲਸ ਆ ਜਾਂਦੀਆਂ, ਕਈ ਆਪਣੇ ਰਿਲੇਟਿਵ ਦੀਆਂ ਆ ਜਾਂਦੀਆਂ ਕਿ ਅਪਾਇੰਟਮੈਂਟ ਨਹੀਂ ਮਿਲ ਰਹੀਆਂ। ਇਹ ਇਹ ਕਿਉਂ ਨਹੀਂ ਮਿਲਦੀਆਂ ਸਰ, ਕੀ ਕਾਰਨ ਹੈ ਇਸ ਦਾ ਕਿ ਬਹੁਤ ਜ਼ਿਆਦਾ ਲੋਕ ਅਪਲਾਈ ਕਰਦੇ ਆ?
ਦੇਖੋ ਨਹੀਂ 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 ਐਕਚੁਅਲ ਦੇ ਵਿੱਚ ਜਿਹੜਾ ਇਹ ਫਰਾਡ ਚੀਜ਼ ਹੈ ਨਾ ਕਿ ਜਿਹੜੇ ਫੇਕ ਡਾਕੂਮੈਂਟੇਸ਼ਨ ਅਪਲਾਈ ਹੋ ਜਾਂਦੇ ਨੇ, ਹੁਣ ਨੌ ਲਾਉਸ ਹੈ, ਜਿਵੇਂ ਨੌ ਲਾਉਸ ਦਾ ਟਾਈਮ ਹੁੰਦਾ ਹੈ ਵੀ ਇਸ ਟਾਈਮ ਨਿਕਲ ਰਹੇ ਨੇ। ਉਸ ਤੋਂ ਪਹਿਲਾਂ ਜਦੋਂ ਤੁਸੀਂ ਗੱਲ ਕਰੋਗੇ ਵੀ ਇਹ ਪੇਪਰਾਂ ਦੀ ਜਿਹੜੀ ਨਿਕਲੇ ਨਹੀਂ ਤੇ ਉਹਨਾਂ ਦੀ ਅਪਾਇੰਟਮੈਂਟ ਅਵੇਲੇਬਲ ਕਿਵੇਂ ਹੋਏਗੀ? ਨਹੀਂ ਹੋਊਗੀ। ਸੈਕਿੰਡ ਚੀਜ਼, ਜਦੋਂ ਆਪਾਂ ਕਲਾਇੰਟ ਦੇ ਨਾਮ ਤੇ ਜਾਂ ਫਿਰ ਸ਼ਾਰਟ ਟਰਮ ਲੌਂਗ ਟਰਮ ਵੀਜ਼ੇ ਦੀ ਆਪਾਂ ਸ਼ਾਰਟ ਟਰਮ ਦੇ ਵਿੱਚ ਪਿਕ ਕਰ ਲੈਂਦੇ ਆ, ਉਹ ਦਿੱਕਤ ਆ ਜਾਂਦੀ ਹੈ। ਕਾਫੀ ਚੀਜ਼ਾਂ ਤੁਹਾਡੇ ਐਕਸਪੀਰੀਅੰਸ ਦੇ ਉੱਪਰ ਮੈਟਰ ਕਰਦੀ ਹੈ। ਸਾਡਾ ਇਹੀ ਰਹਿੰਦਾ ਕਿ ਅਸੀਂ ਵੀਜ਼ਾ ਲੱਗਣ ਤੋਂ ਬਾਅਦ ਹੀ ਪੈਸੇ ਲੈਂਦੇ। ਕਿਉਂ? ਕਿਉਂਕਿ ਜਿਹੜਾ ਸਾਡਾ ਸਰਕਲ ਹੈ, ਸਾਡੀ ਐਕਸਪਰਟਾਈਜ਼ ਲਗਾ ਲਓ, ਸਾਡੇ ਡਾਕੂਮੈਂਟੇਸ਼ਨ ਲਗਾ ਲਓ, ਕਿ ਉਹਦੇ ਵੀਜ਼ੇ 'ਚ ਦਿੱਕਤ ਨਹੀਂ ਆਉਂਦੀ। ਜੇਕਰ ਇੱਕ ਹੋਰ ਚੀਜ਼ ਆਪਾਂ ਗੱਲ ਕਰਦੇ ਹਾਂ, ਤੁਸੀਂ ਸਾਡੇ ਕੋਲ ਅਪਲਾਈ ਕਰੋ, ਪਹਿਲਾਂ ਪੈਸੇ ਲੈਣ ਦੀ ਤਾਂ ਵੱਖਰੀ ਗੱਲ ਹੈ। ਜੇਕਰ ਤੁਹਾਡਾ ਸਾਡੇ ਤੋਂ ਵੀਜ਼ਾ ਨਹੀਂ ਆਉਂਦਾ ਤੇ ਤੁਹਾਨੂੰ ਅਸੀਂ ਤੁਹਾਡੇ ਪਾਸਪੋਰਟ ਦੇ ਨਾਲ ਪੰਜਾਹ ਹਜ਼ਾਰ ਰੁਪਏ ਆਪਣੀ ਤਰਫ ਤੋਂ ਤੁਹਾਨੂੰ ਵਾਪਸ ਕਰਾਂਗੇ। ਮਤਲਬ ਪੈਸਾ ਪਹਿਲਾਂ ਨਹੀਂ ਲੈਣਾ, ਤੁਹਾਡਾ ਕੰਮ ਕਰਵਾ ਕੇ ਦੇਣਾ। ਇਨ ਕੇਸ ਜੇ ਤੁਹਾਡਾ ਕੰਮ ਨਾ ਹੋਇਆ ਤੇ ਤੁਹਾਨੂੰ refusal ਆ ਗਈ ਤੇ ਤੁਹਾਨੂੰ ਅਸੀਂ ਆਪਣੀ ਜੇਬ ਚੋਂ ਤੁਹਾਨੂੰ ਨਾਲ ਪੰਜਾਹ ਹਜ਼ਾਰ ਰੁਪਏ ਐਡ ਕਰਕੇ ਦੇਵਾਂਗੇ। ਤੇ ਇਹ ਬੰਦਿਆਂ ਦੀ ਤੁਸੀਂ ਗੱਲ ਕਰਦੇ ਪਏ ਹੋ, ਇਹ ਬੰਦਿਆਂ ਨੂੰ ਐਕਸਪੀਰੀਅੰਸ ਐਵੇਂ ਨਹੀਂ ਹੁੰਦਾ। ਜਦੋਂ ਬੰਦਾ ਪੈਸੇ ਫਸਾਉਂਦਾ ਨਾ, ਕਹਿੰਦੇ ਵੀ ਜਿਵੇਂ ਸਾਡਾ ਇਹਨਾਂ ਦਾ ਨੌ ਲੱਖ ਰੁਪਏ ਫਸਿਆ ਹੋਇਆ ਕਿਤੇ, ਇਹ ਪੈਸੇ ਫਸਾ ਕੇ ਹੀ ਬੰਦੇ ਨੂੰ ਐਕਸਪੀਰੀਅੰਸ ਆਉਂਦਾ ਹੈ।
ਅਹ ਭਾਜੀ, ਇੰਨੀ ਸ਼ੋਰਿਟੀ ਕਿੱਦਾਂ ਤੁਸੀਂ ਲੈ ਸਕਦੇ ਹੋ ਕਿ ਤੁਸੀਂ ਪ੍ਰੋਫਾਈਲ ਅਸੈਸ ਕਰਕੇ ਜਾਂ ਕੋਈ ਉਸਦੀ ਐਲੀਜੀਬਿਲਟੀ ਜਾਂ ਫਿਰ ਉਸ ਤੋਂ ਰਿਕੁਆਇਰਮੈਂਟ ਉਧਰਲੀ ਕੰਟਰੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਵਰਕ ਵੀਜ਼ਾ ਦੀਆਂ ਹੈਗੀਆਂ ਨੇ, ਅਹ ਉਸ ਨੂੰ ਲੈ ਕੇ ਹੀ ਤੁਸੀਂ ਫਿਰ ਕਿ ਹਰੇਕ ਦੀ ਜਿਵੇਂ ਤੁਸੀਂ ਜਿਹੜੀ ਅਪਲਾਈ ਕਰੋਗੇ ਉਸਦੀ ਸ਼ੋਰਿਟੀ ਦਿੰਦੇ ਹੋ ਵੀ ਵੀਜ਼ਾ ਆਉਣਾ ਹੀ ਆਉਣਾ?
ਇਹਦੀ ਸ਼ੋਰਿਟੀ ਦਾ ਕਿਉਂ ਨਹੀਂ ਇਹ ਰੀਜ਼ਨ ਹੈ, ਕਿਉਂਕਿ ਜਿਹੜੇ ਡਾਕੂਮੈਂਟੇਸ਼ਨ ਆਉਂਦੇ ਨੇ ਨਾ, ਉਹਦੇ ਵੀ ਦੋ ਟਾਈਪ ਹੁੰਦੇ ਨੇ। ਹੁਣ ਜਿਵੇਂ ਇੰਡੀਆ 'ਚ ਹੈ, ਉਵੇਂ ਬਾਹਰ ਵੀ ਕਾਫੀ ਫਰਾਡ ਜਾਂ ਫਿਰ ਆਪਾਂ ਕਹਿ ਦਿੰਦੇ ਹਾਂ ਕਿ ਆਨਲਾਈਨ ਕੰਪਨੀਆਂ, ਮਤਲਬ ਜੋ ਉਵੇਂ ਦਿਖਦੀਆਂ ਪਰ ਐਕਚੁਅਲ ਦੇ ਵਿੱਚ ਉਹ ਕੰਪਨੀਆਂ ਨਹੀਂ ਹੁੰਦੀਆਂ, ਜਿਹਨੂੰ ਆਪਾਂ ਪੇਪਰ ਵੀ ਕਹਿ ਦਿੰਦੇ ਹਾਂ, ਸਿਰਫ ਪੇਪਰ ਜੋਬ ਹੁੰਦੀ ਹੈ। ਉਹ ਬੰਦੇ ਦੇ ਡਾਕੂਮੈਂਟ ਇਸ਼ੂ ਹੋ ਗਏ, ਬਟ ਜਦੋਂ ਜੈਨੂਅਨ ਵੈਰੀਫਿਕੇਸ਼ਨ ਹੁੰਦੀ ਤੇ ਉੱਥੇ ਉਹ ਕੰਪਨੀਆਂ ਹੀ ਨਹੀਂ ਹੁੰਦੀਆਂ। ਸਾਨੂੰ ਇਸ ਕਰਕੇ ਇੰਨਾ ਆਪਣੇ ਉੱਪਰ ਕੌਨਫੀਡੈਂਸ ਹੈ ਕਿਉਂਕਿ ਅਸੀਂ ਜਿੱਥੇ ਵੀ ਕੰਮ ਕਰਦੇ ਹਾਂ, ਜਿਹੜੇ ਡਾਕੂਮੈਂਟੇਸ਼ਨ ਹੁੰਦੇ ਨੇ ਉਹ ਇੱਕ ਸੌ ਇੱਕ ਪਰਸੈਂਟ ਜੈਨੂਅਨ ਹੁੰਦੇ ਨੇ। ਤੇ ਕਦੀ ਵੀ ਜੈਨੂਅਨ ਪ੍ਰੋਫਾਈਲ ਦੇ ਉੱਪਰ ਜਦੋਂ ਸਾਰੀ ਡਿਟੇਲ ਜੈਨੂਅਨ ਦੋਗੇ, ਵੀਜ਼ਾ ਰਿਫਿਊਜ਼ ਹੋਣ ਦਾ ਬਿਲਕੁਲ ਵੀ ਚਾਂਸ ਨਹੀਂ ਹੁੰਦਾ। ਇਸ ਕਰਕੇ ਅਸੀਂ ਕਹਿੰਦੇ ਹਾਂ, ਇੰਨਾ ਕੌਨਫੀਡੈਂਸ ਆ ਕਿ ਸਾਡੇ ਤਰਫ ਤੋਂ ਜੋ ਵੀਜ਼ਾ ਅਪਲਾਈ ਹੋਊਗਾ, ਵੀਜ਼ਾ ਆਊਗਾ ਹੀ ਆਊਗਾ। ਜੇ ਤੁਹਾਡਾ ਵੀਜ਼ਾ ਨਾ ਆਇਆ ਤੇ ਤੁਹਾਨੂੰ ਅਸੀਂ ਆਪਣੀ ਪੋਕਟ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਪੇ ਕਰਾਂਗੇ। ਤੁਸੀਂ ਸਾਡੇ ਕੋਲ ਇਟਲੀ ਦਾ ਅਪਲਾਈ ਕਰੋ ਵਰਕ, ਜਿਹਨੂੰ ਆਪਾਂ ਨੋਲਾ ਦਾ ਕਹਿੰਦੇ ਆ, ਜਾਂ ਫਿਰ ਤੁਸੀਂ ਐਲਐਮਆਈ ਥਰੂ ਜਿਹੜਾ canada ਦਾ ਹੈ ਸਾਡੇ ਕੋਲ ਅਪਲਾਈ ਕਰੋ, ਤੁਹਾਨੂੰ ਅਸੀਂ ਵੀਜ਼ਾ ਕਢਵਾ ਕੇ ਦੇਵਾਂਗੇ।